ਕਿਸੇ ਦਾ ਦਰਦ ਉਹੀ ਸਮਝ ਸਕਦਾ ਹੈ ਜਿਸ ਨੇ ਕਦੇ ਉਹ ਦਰਦ ਆਪ ਹੰਢਾਇਆ ਹੋਵੇ। ਉਹੀ ਇਨਸਾਨ ਦਰਦ ਨੂੰ ਸਮਝ ਸਕਦਾ ਹੈ। ਬਾਕੀ ਦਿਖਾਵੇ ਵਾਲੇ ਲੋਕ ਤਾਂ ਮੂੰਹ 'ਤੇ ਦਿਲਾਸੇ ਤੇ ਪਿੱਠ ਪਿੱਛੇ ਹਾਸੇ ਵਾਲੀਆਂ ਗੱਲਾਂ ਕਰਦੇ ਨੇ। ਜਿਹੜੇ ਲੋਕ ਪਿੱਠ ਪਿੱਛੇ ਹਾਸੇ ਵਾਲੀਆਂ ਗੱਲਾਂ ਕਰਦੇ ਹਨ, ਉਹਨਾਂ ਨੂੰ ਦਰਦ ਬਾਰੇ ਕੁਝ ਵੀ ਪਤਾ ਨਹੀਂ ਹੁੰਦਾ। ਕਾਹਦਾ ਮਾਣ ਕਰਾਂ ਰੱਬ ਇੱਥੇ ਸਭ ਮੇਰੇ ਤੋਂ ਸਿਆਣੇ ਨੇ। ਬਸ ਹੰਕਾਰ ਨਾ ਭਰੀਂ ਮੇਰੇ ਵਿੱਚ, ਦਿਨ ਚੰਗੇ ਮਾੜੇ ਤਾਂ ਤੇਰੇ ਭਾਣੇ ਨੇ। ਜ਼ਿਆਦੇ ਹੰਕਾਰੀ ਬੰਦਾ ਪਰਮਾਤਮਾ ਨੂੰ ਨਹੀਂ ਯਾਦ ਕਰਦਾ, ਉਹ ਆਪਣੇ ਹੰਕਾਰ ਵਿੱਚ ਅੰਨ੍ਹਾ ਹੋ ਜਾਂਦਾ ਹੈ। ਭਰਾ ਤੋਂ ਬਿਨਾਂ ਰਾਵਣ ਹਾਰਿਆ ਤੇ ਭਰਾ ਦੇ ਨਾਲ ਰਾਮ ਜਿੱਤਿਆ। ਵਕਤ ਜਿਹੋ ਜਿਹਾ ਮਰਜ਼ੀ ਹੋਵੇ, ਕਦੇ ਭਰਾਵਾਂ ਦਾ ਸਾਥ ਨਾ ਛੱਡੋ, ਕਿਉਂਕਿ ਹਿੰਮਤ ਵਾਲੇ ਹੀ ਭਰਾ ਬਣਦੇ ਨੇ, ਕਮਜ਼ੋਰ ਤਾਂ ਸ਼ਰੀਕ ਹੀ ਬਣਦੇ ਨੇ। ਜਿਹੜੇ ਇਨਸਾਨ ਨਾਲ ਆਪਦੇ ਭਰਾ ਦਾ ਸਾਥ ਹੋਵੇ, ਉਹ ਕਦੇ ਵੀ ਹਿੰਮਤ ਨਹੀਂ ਹਾਰਦਾ ਤੇ ਉਹ ਕਦੇ ਵੀ ਕਮਜ਼ੋਰ ਮਹਿਸੂਸ ਨਹੀਂ ਕਰਦਾ। ਕਦੇ ਰੋਂਦੇ ਵਿਅਕਤੀ ਨੂੰ ਕੋਲੋਂ ਲੰਘਦੇ ਫਕੀਰ ਨੇ ਪੁੱਛਿਆ, ਕੀ ਗੱਲ ਹੋਈ, ਬੜਾ ਪਰੇਸ਼ਾਨ ਲੱਗਦਾ ਏਂ? ਉਹ ਬੰਦਾ ਕਹਿੰਦਾ, ਬਾਬਾ ਜੀ, ਮੈਂ ਪਰਮਾਤਮਾ ਨੂੰ ਬੜਾ ਮੰਨਦਾ ਹਾਂ, ਪਰ ਮੈਂ ਜਿੰਨਾ ਜ਼ਿਆਦਾ ਮੰਨ ਰਿਹਾ ਹਾਂ, ਓਨੇ ਹੀ ਜ਼ਿਆਦਾ ਮੈਨੂੰ ਦੁੱਖ ਮਿਲ ਜਾ ਰਹੇ ਨੇ। ਮੈਨੂੰ ਤੇ ਸਮਝ ਕੁਝ ਨਹੀਂ ਆ ਰਿਹਾ। ਫਕੀਰ ਕਹਿੰਦਾ, ਬੱਚੇ, ਤੂੰ ਬਿਲਕੁਲ ਸਹੀ ਰਸਤਾ ਫੜਿਆ ਹੋਇਆ ਏ, ਬਸ ਬਸ ਪਿੱਛੇ ਨਾ ਮੁੜੀਂ ਤੇ ਪਰਮਾਤਮਾ ਨੂੰ ਹਮੇਸ਼ਾ ਯਾਦ ਕਰਦਾ ਰਹੀਂ ਹੁਣ, ਕਿਉਂਕਿ ਦੇਣ ਵਾਲਾ ਸਭ ਤੋਂ ਪਹਿਲਾਂ ਦੁੱਖ ਦੀਆਂ ਸੱਟਾਂ ਮਾਰ ਕੇ ਭਾਂਡੇ ਨੂੰ ਜ਼ਰੂਰ ਪਰਖਦਾ ਹੈ। ਇਸ ਤਰ੍ਹਾਂ ਪਰਖਣ 'ਤੇ ਹੀ ਪਤਾ ਲੱਗਦਾ ਹੈ ਕਿ ਕੌਣ ਪਰਮਾਤਮਾ ਨੂੰ ਸੱਚੇ ਦਿਲੋਂ ਯਾਦ ਕਰਦਾ ਹੈ। ਜਿਹੜਾ ਇਨਸਾਨ ਪਰਮਾਤਮਾ ਨੂੰ ਸੱਚੇ ਦਿਲੋਂ ਯਾਦ ਕਰਦਾ ਹੈ, ਉਸ ਦੀਆਂ ਝੋਲੀਆਂ ਪਰਮਾਤਮਾ ਖੁਸ਼ੀਆਂ ਨਾਲ ਭਰ ਦਿੰਦਾ ਹੈ। ਇੱਥੇ ਕੋਈ ਕਿਸੇ ਦਾ ਖਾਸ ਨਹੀਂ ਹੁੰਦਾ। ਇਸ ਦੁਨੀਆ ਵਿੱਚ ਮਤਲਬੀ ਲੋਕ ਜ਼ਿਆਦਾ ਰਹਿੰਦੇ ਹਨ। ਜਿਨ੍ਹਾਂ ਨੂੰ ਕੋਈ ਤੁਹਾਡੇ ਤੱਕ ਮਤਲਬ ਹੁੰਦਾ ਹੈ, ਉਹ ਓਨਾ ਟਾਈਮ ਹੀ ਤੁਹਾਡੇ ਨਾਲ ਰਹਿੰਦੇ ਹਨ। ਸਭ ਉਦੋਂ ਹੀ ਯਾਦ ਕਰਦੇ ਨੇ ਜਦੋਂ ਕਿਸੇ ਦਾ ਟਾਈਮ ਪਾਸ ਨਹੀਂ ਹੁੰਦਾ। ਮਾਫੀ ਉਹਨਾਂ ਲਈ ਹੈ ਜਿਨ੍ਹਾਂ ਨੂੰ ਪਛਤਾਵਾ ਹੋਵੇ। ਜਿਨ੍ਹਾਂ ਨੇ ਕਰਨੀਆਂ ਚਲਾਕੀਆਂ ਹੋਣ, ਉਹਨਾਂ ਤੋਂ ਦੂਰ ਹੀ ਚੰਗੇ। ਭੋਲੇ ਲੋਕਾਂ ਨੂੰ ਚਲਾਕ ਬੰਦਿਆਂ ਤੋਂ ਦੂਰ ਹੀ ਰਹਿਣਾ ਚੰਗਾ ਰਹਿੰਦਾ ਹੈ। ਦੁਨੀਆ ਵਿੱਚ ਰਹਿਣ ਦੀਆਂ ਤਿੰਨ ਚੰਗੀਆਂ ਥਾਵਾਂ, ਜਾਂ ਕਿਸੇ ਦੇ ਦਿਲ ਵਿੱਚ, ਜਾਂ ਕਿਸੇ ਦੀਆਂ ਦੁਆਵਾਂ ਵਿੱਚ, ਜਾਂ ਆਪਣੀ ਔਕਾਤ ਵਿੱਚ। ਇਹ ਤਿੰਨੇ ਚੰਗੀਆਂ ਥਾਵਾਂ ਦੁਨੀਆ ਦੇ ਵਿੱਚ ਰਹਿਣ ਦੇ ਸਾਨੂੰ ਜ਼ਿੰਦਗੀ ਵਿੱਚ ਬਹੁਤ ਕੁਝ ਜ਼ਰੂਰੀ ਹਨ।
ਝੁਕਣ ਨਾਲ ਜੇ ਰਿਸ਼ਤਾ ਡੂੰਘਾ ਹੁੰਦਾ ਤਾਂ ਝੁਕ ਜਾਓ, ਪਰ ਹਰ ਵਾਰ ਤੁਹਾਨੂੰ ਹੀ ਝੁਕਣਾ ਪਵੇ ਤਾਂ ਰੁਕ ਜਾਓ। ਜੇ ਇਸ ਰਿਸ਼ਤੇ ਵਿੱਚ ਸਾਨੂੰ ਹੀ ਹਰ ਵਾਰ ਝੁਕਣਾ ਪੈਂਦਾ ਹੈ ਤਾਂ ਉਸ ਰਿਸ਼ਤੇ ਤੋਂ ਪਾਸਾ ਹੀ ਵੱਟ ਲਵੋ। ਮੁਸੀਬਤ ਵਿੱਚ ਖੜ੍ਹਨ ਵਾਲਾ ਹਰ ਸ਼ਖਸ ਪਰਿਵਾਰ ਹੁੰਦਾ ਹੈ। ਸਾਥ ਦੇਣ ਲਈ ਖੂਨ ਦਾ ਰਿਸ਼ਤਾ ਜ਼ਰੂਰੀ ਨਹੀਂ। ਜਿਹੜਾ ਇਨਸਾਨ ਤੁਹਾਡੀ ਮੁਸੀਬਤ ਵਿੱਚ ਤੁਹਾਡੇ ਨਾਲ ਖੜ੍ਹ ਗਿਆ ਤੇ ਉਹ ਤੁਹਾਡੇ ਪਰਿਵਾਰ ਦਾ ਅਹਿਮ ਹਿੱਸਾ ਬਣ ਜਾਂਦਾ ਹੈ। ਸੁਣੀ ਸੁਣਾਈ ਗੱਲਾਂ ਦਾ ਯਕੀਨ ਨਾ ਕਰਿਆ ਕਰੋ, ਕਿਉਂਕਿ ਕੰਨਾਂ ਦੇ ਕੱਚੇ ਲੋਕ ਮੂਰਖਾਂ ਪਿੱਛੇ ਲੱਗ ਕੇ ਰੱਬ ਵਰਗੇ ਰਿਸ਼ਤੇ ਗਵਾ ਲੈਂਦੇ ਨੇ। ਜਿੰਨਾ ਟਾਈਮ ਅਸੀਂ ਆਪਦੇ ਕੰਨਾਂ ਦੇ ਰਾਹੀਂ ਸੁਣ ਨਹੀਂ ਲੈਂਦੇ ਤੇ ਅੱਖਾਂ ਦੇ ਨਾਲ ਦੇਖ ਨਹੀਂ ਲੈਂਦੇ, ਓਨਾ ਟਾਈਮ ਸਾਨੂੰ ਕਿਸੇ ਦੀਆਂ ਗੱਲਾਂ 'ਤੇ ਯਕੀਨ ਨਹੀਂ ਕਰਨਾ ਚਾਹੀਦਾ, ਕਿਉਂਕਿ ਲੋਕ ਆਪਦੇ ਕੋਲੋਂ ਹੀ ਗੱਲਾਂ ਬਣਾ ਕੇ ਕਹਿ ਦਿੰਦੇ ਹਨ। ਗੱਲ ਕੁਛ ਹੋਰ ਹੁੰਦੀ ਹੈ, ਲੋਕ ਉਸ ਗੱਲ ਨੂੰ ਕੁਝ ਹੋਰ ਹੀ ਬਣਾ ਕੇ ਕਹਿ ਦਿੰਦੇ ਹਨ।